ਸਤਿ ਸ਼੍ਰੀ ਅਕਾਲ ਜੀ, ਤੁਸੀਂ ਪੰਜਾਬੀ ਲੋਕ ਚੈਨਲ ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ Tiwana। ਪੰਜਾਬ 'ਚ ਇੱਕ ਬਹੁਤ ਹੀ ਹੋਣਹਾਰ ਸਿੰਗਰ ਜਿਸ ਦਾ ਨਾਮ ਰਾਜਵੀਰ ਜਵੰਦਾ ਸੀ, ਉਸ ਦਾ ਇਸ ਦੁਨੀਆ ਤੋਂ ਚਲੇ ਜਾਣਾ ਇੱਕ ਬਹੁਤ ਹੀ ਦੁਖਦਾਈ ਖਬਰ ਆ ਤੇ ਉਸ ਦੀ ਮੌਤ ਦਾ ਕਾਰਨ ਅਵਾਰਾ ਪਸ਼ੂ ਬਣਦੇ ਨੇ। ਸੋ ਹਰ ਇੱਕ ਵਿਅਕਤੀ ਟੈਕਸ ਦਿੰਦਾ ਏ, ਕੌਸੈਸ ਦਿੰਦਾ ਏ, ਫਿਰ ਵੀ ਇੱਦਾਂ ਦੇ ਹਾਲਾਤ ਬਣਦੇ ਨੇ ਕਿ ਅਵਾਰਾ ਪਸ਼ੂ ਸੜਕਾਂ ਤੇ ਫਿਰ ਰਹੇ ਨੇ, ਬਹੁਤ ਸਾਰੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਲੈ ਰਹੇ ਨੇ। ਸਰਕਾਰ ਉਪਰਾਲੇ ਤਾਂ ਕਰ ਰਹੀ ਆ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਬਹੁਤ ਸਾਰੇ ਅਫਸਰਾਂ ਦੀਆਂ ਡਿਊਟੀਆਂ ਲੱਗ ਰਹੀਆਂ ਨੇ ਕਿ ਬਿਮਾਰੀਆਂ ਫੈਲਦੀਆਂ ਨੇ, ਪਰ ਇਹ ਤੋਂ ਵੀ ਖਤਰਨਾਕ ਭਿਆਨਕ ਮੁੱਦਾ ਇਹ ਅਵਾਰਾ ਪਸ਼ੂ ਜਿਹੜੇ ਸੜਕਾਂ ਤੇ ਫਿਰਦੇ ਨੇ। ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਜੀ ਨੇ ਬਿੱਲੂ ਮੱਲੇਵਾਲ, ਸੋ ਨਾਮੀ ਸ਼ਖਸੀਅਤ ਨੇ, ਗੱਲ ਕਰਦੇ ਆ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ? ਪਹਿਲਾਂ ਤਾਂ ਬਹੁਤ ਹੀ ਦੁਖਦਾਈ ਖਬਰ ਹੈ ਜਿਹੜੀ ਕੱਲ੍ਹ ਤੋਂ ਸੁਰਖੀਆਂ 'ਚ ਹੈ ਜੀ, ਰਾਜਵੀਰ ਜਵੰਦਾ ਦਾ ਚਲੇ ਜਾਣਾ।
ਦੇਖੋ, ਇਕੱਲਾ ਪੰਜਾਬ ਹੀ ਨਹੀਂ, ਸਾਰੀ ਦੁਨੀਆ 'ਚ ਜਿਹੜੇ ਲੋਕਾਂ ਨੇ ਇਸ ਚੀਜ਼ ਦਾ ਬਹੁਤ ਅਫਸੋਸ ਕੀਤਾ ਹੈ ਵੀ ਜਿਹੜੇ ਇੱਦਾਂ ਦੇ ਜਿਹੜੇ ਸਿੰਗਰ ਨੇ, ਨੌਜਵਾਨ ਜਿਹੜੇ ਹੁੰਦੇ ਆ, ਉਹ ਆਮ ਪੈਦਾ ਨਹੀਂ ਹੁੰਦੇ। ਇਹਨਾਂ ਨੂੰ ਸਾਂਭਣਾ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਜ਼ਰੂਰੀ ਅੰਗ ਆ। ਜਿਵੇਂ ਇਸ ਤੋਂ ਪਹਿਲਾਂ ਮੂਸੇ ਵਾਲੇ ਦਾ ਚਲੇ ਜਾਣਾ, ਸਾਡੇ ਮਸ਼ਹੂਰ ਖਿਡਾਰੀ ਨੰਗਲ ਅੰਬੀਆਂ ਦਾ ਚਲੇ ਜਾਣਾ, ਇਹ ਇੱਕ ਬਹੁਤ ਵੱਡੀ ਜਿਹੜੀ ਦੁਖਾਂਤ ਹੈ ਸਾਡੇ ਸਮਾਜ ਦਾ ਵੀ ਜਿਹੜਾ ਅਸੀਂ ਅਜਿਹੇ ਲੋਕਾਂ ਨੂੰ ਸਾਡੀਆਂ ਮਤਲਬ ਸਾਡੇ ਹਾਲਾਤਾਂ ਕਰਕੇ ਕੁਛ ਮਤਲਬ ਕਾਨੂੰਨ ਦੀ ਜਿਹੜੀ ਸਥਿਤੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਉਹ ਇਹੋ ਜਿਹੀ ਹੋ ਗਈ ਅਤੇ ਕੁਛ ਆਹ ਜਿਹੜੇ ਮਤਲਬ ਜਿਵੇਂ ਤੁਸੀਂ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਹੈ ਵੀ ਇਹਨਾਂ ਕਰਕੇ ਜਿਹੜੇ ਇੱਦਾਂ ਦੇ ਜਿਹੜੇ ਸਟਾਰ ਲੋਕ ਨੇ ਜਿਹੜੇ, ਵੈਸੇ ਤਾਂ ਚਲੋ ਹਰ ਇੱਕ ਮਾਂ ਦਾ ਪੁੱਤ ਜਦੋਂ ਕਦੋਂ ਐਕਸੀਡੈਂਟ ਦੀ ਖਬਰ ਕਿਸੇ ਦੇ ਘਰੇ ਪਹੁੰਚਦੀ ਹੈ, ਉਹਦਾ ਦੁੱਖ ਓਡਾ ਹੀ ਹੁੰਦਾ, ਪਰ ਇੱਕ ਸਮਾਜ ਲਈ ਇਹ ਬਹੁਤ ਵੱਡਾ ਘਾਟਾ ਹੈ ਜਦੋਂ ਤੁਸੀਂ ਇੱਕ ਇੱਦਾਂ ਦੇ ਮਤਲਬ ਫੇਮਸ ਬੰਦੇ ਦਾ ਜਿਹੜਾ ਸਾਡੇ ਸਮਾਜ 'ਚੋਂ ਚਲੇ ਜਾਣਾ ਬਹੁਤ ਵੱਡਾ ਘਾਟਾ ਆ। ਸਰਕਾਰਾਂ ਨੂੰ ਇਹਦੇ ਬਾਰੇ ਬਹੁਤ ਮਤਲਬ ਨੀਝ ਲਾ ਕੇ ਸੋਚਣ ਦੀ ਲੋੜ ਹੈ। ਮੈਨੂੰ ਲੱਗਦਾ ਸਰਕਾਰਾਂ ਤਾਂ ਸ਼ਾਇਦ ਨਹੀਂ ਸੋਚਣਗੀਆਂ, ਇਹਦੇ ਲਈ ਲੋਕਾਂ ਨੂੰ ਸੋਚਣ ਦੀ ਲੋੜ ਹੈ। ਲੋਕ ਇਹਦੇ ਲਈ ਅਵੇਅਰ ਹੋਣ, ਮਤਲਬ ਜਿਹੜੇ ਅਵਾਰਾ ਪਸ਼ੂ ਨੇ ਕਿਤੇ ਨਾ ਕਿਤੇ ਇਹ ਲੋਕਾਂ ਵੱਲੋਂ ਹੀ ਛੱਡੇ ਗਏ ਨੇ, ਕਿਤੇ ਨਾ ਕਿਤੇ ਇਹਦੇ ਬਾਰੇ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਇਸ ਦਾ ਕੋਈ ਹੱਲ ਹੈ ਜਿਹੜਾ ਮਤਲਬ ਕੱਢਿਆ ਜਾਣਾ ਚਾਹੀਦਾ।
ਕੌਸੈਸ ਦਿੰਦੇ ਹਾਂ ਜੀ ਅਸੀਂ, ਸਾਰਾ ਸਿਸਟਮ ਆ ਚੱਲਦਾ ਏ। ਕੌਸੈਸ ਬਹੁਤ ਲੰਮੇ ਟਾਈਮ ਤੋਂ ਸਾਡੇ ਸਮਾਜ ਦੇ ਲੋਕ ਨੇ ਜਿਹੜੇ ਦਿੰਦੇ ਆ ਰਹੇ ਨੇ, ਪਰ ਉਹਦਾ ਫਾਇਦਾ ਕੋਈ ਨਹੀਂ ਮਿਲ ਰਿਹਾ।
ਉਹੀ ਜਿਵੇਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਕੌਸੈਸ ਲੈ ਲਓ ਜਿੰਨਾ ਲੈਣਾ, ਕੌਸੈਸ ਦੀ ਚਿੰਤਾ ਨਹੀਂ, ਲੋਕ ਦੇ ਰਹੇ ਨੇ। ਤੇ ਪਰ ਗੱਲ ਇਹ ਹੈ ਵੀ ਜਿੱਦਾਂ ਹੁਣ ਆਪਾਂ ਫੋਰਨ 'ਚ ਆਪਾਂ ਜਾਂਦੇ ਆਉਂਦੇ ਹਾਂ, ਸਾਰੇ ਦੇਖਦੇ ਹਾਂ, ਉੱਥੇ ਜਿਹੜੇ ਮਤਲਬ ਰਾਈਡਰ ਨੇ, ਬਾਈਕ ਰਾਈਡਰ ਕਰਦੇ ਆ, ਅਸੀਂ ਦੇਖਦੇ ਰਹਿੰਦੇ ਆ, ਉਹਨਾਂ ਵਾਸਤੇ ਸਰਕਾਰਾਂ ਨੇ ਸਹੂਲਤਾਂ ਦਿੱਤੀਆਂ ਵੀ ਨੇ ਬਹੁਤ ਵੱਡੀਆਂ ਵੱਡੀਆਂ। ਜੇ ਇੱਕ ਮੋਟਰਸਾਈਕਲ ਹੈ ਜਿਹੜਾ ਮਤਲਬ ਸੜਕ ਤੇ ਜਾ ਰਿਹਾ ਹੈ ਤੇ ਉਹ ਇੱਕ ਕਾਰ ਜਿੰਨੀ ਜਗ੍ਹਾ ਉਹਨੂੰ ਉੱਥੇ ਮਤਲਬ ਮਿਲਦੀ ਹੈ, ਉਨੀ ਜਗ੍ਹਾ ਵਿੱਚ ਦੀ ਕਾਰ ਵੀ ਕ੍ਰਾਸ ਨਹੀਂ ਕਰ ਸਕਦੀ। ਸੋ ਸਾਡੇ ਤਾਂ ਕੋਈ ਉੱਦਾਂ ਦਾ ਸਿਸਟਮ ਹੀ ਨਹੀਂ ਹੈ। ਸਾਡੇ ਤਾਂ ਕੋਈ ਕੁੱਤਾ ਅੱਗੇ ਆ ਗਿਆ, ਕਦੇ ਕੋਈ ਬਿੱਲਾ ਅੱਗੇ ਆ ਗਿਆ, ਕੋਈ ਪਸ਼ੂ ਤੁਰੇ ਫਿਰਦੇ ਆ, ਪਸ਼ੂ ਅੱਗੇ ਆ ਗਏ, ਮਤਲਬ ਸਾਡੇ ਉਹ ਸਿਸਟਮ ਕਿਉਂ ਨਹੀਂ ਬਣ ਪਾਉਂਦਾ? ਸਰਕਾਰਾਂ ਜਦੋਂ ਇਸ ਚੀਜ਼ ਤੇ ਟੈਕਸ ਇਕੱਠਾ ਕਰਦੀਆਂ ਨੇ ਤੇ ਉਹ ਟੈਕਸ ਨੂੰ ਉਸ ਚੀਜ਼ ਦੇ ਉੱਤੇ ਕਿਉਂ ਨਹੀਂ ਲਾਇਆ ਜਾਂਦਾ? ਦੇਖੋ, ਇੱਕ ਸਰਕਾਰ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ ਇਹ, ਮਤਲਬ ਅਵਾਰਾ ਪਸ਼ੂਆਂ ਨੂੰ, ਜਿਵੇਂ ਹੁਣ ਤੁਸੀਂ ਪਰਾਲੀ ਦੀ ਗੱਲ ਕਰੀ ਆ, ਤੇ ਪਰਾਲੀ ਦੇ ਉੱਤੇ ਟੀਚਰਾਂ ਦੀਆਂ ਡਿਊਟੀਆਂ, ਮਾਸਟਰਾਂ ਦੀਆਂ ਤੇ ਸਾਰੇ ਪਟਵਾਰੀਆਂ ਦੀਆਂ ਡਿਊਟੀਆਂ, ਸਾਰੇ ਅਫਸਰ ਜਿਹੜੇ ਇਸ ਕੰਮ ਤੇ ਹੁਣ ਆਹ 2 ਮਹੀਨੇ ਲਾਈ ਰੱਖਣੇ ਆ ਸਰਕਾਰ
ਨਾਲ। ਤਾਂ ਜੀ ਕਹਿੰਦੇ ਬਿਮਾਰੀ ਫੈਲਣੀ ਆ, ਪਰ ਆਹ ਕਿੱਡਾ ਮਸਲਾ ਜੀ?
ਇੱਕ ਬਿਮਾਰੀ ਫੈਲਣ ਦੇ ਡਰ ਤੋਂ ਜਾਂ ਮਤਲਬ ਇੱਕ ਮਤਲਬ ਐਨਵਾਇਰਮੈਂਟ ਨੂੰ ਥੋੜ੍ਹਾ ਜਿਹਾ ਖਰਾਬ ਹੋਣ ਦੇ ਡਰ ਤੋਂ ਤਾਂ ਸਰਕਾਰ ਕਿੰਨੀ ਚਿੰਤਤ ਹੈ। ਇੱਕ ਅਜਿਹੀਆਂ ਮਤਲਬ ਬੇਸ਼ਕੀਮਤੀ ਜਾਨਾਂ ਨੇ ਜਿਹੜੀਆਂ ਇਸ ਕਰਕੇ ਜਾ ਰਹੀਆਂ ਨੇ, ਇਹਦੇ ਲਈ ਕੋਈ ਵੀ ਚਿੰਤਤ ਨਹੀਂ ਹੈ। ਅੱਜ ਤੱਕ ਦੱਸੋ ਤੁਸੀਂ, ਇਹ ਮੈਨੂੰ ਲੱਗਦਾ ਜਦੋਂ ਦੇ ਆਪਾਂ ਵੇਖਦੇ ਆਉਂਦੇ ਆ, ਜਦੋਂ ਦੀ ਆ ਟ੍ਰੈਫਿਕ ਦਾ ਸਿਸਟਮ ਜ਼ਿਆਦਾ ਵਧਿਆ ਹੈ, ਕਿੰਨੇ ਹੀ ਲੋਕ ਰੋਜ਼ ਐਕਸੀਡੈਂਟ 'ਚ, ਜਿਹੜੀਆਂ ਖਬਰਾਂ ਤੁਸੀਂ ਮੀਡੀਆ ਤੇ ਦੇਖਦੇ ਹੋ, ਕਿੰਨੇ ਹੀ ਲੋਕ ਨੇ ਜਿਹੜੇ ਮਤਲਬ ਲੋਕ ਸਬਰ ਦਾ ਘੁੱਟ ਭਰ ਕੇ ਰਹਿ ਜਾਂਦੇ ਆ। ਆਪਣੇ ਮਤਲਬ 6-6 ਫੁੱਟੇ ਨੌਜਵਾਨ ਪੁੱਤਾਂ ਦੀਆਂ ਡੈੱਡ ਬੋਡੀਆਂ ਸਿਵਿਆਂ ਤੱਕ ਛੱਡ ਕੇ ਲੋਕ ਆ ਕੇ ਸਬਰ ਦਾ ਘੁੱਟ ਭਰ ਕੇ ਬਹਿ ਜਾਂਦੇ ਆ। ਪਰ ਕਦੇ ਵੀ ਸਰਕਾਰ ਨੇ, ਕਿਸੇ ਅਫਸਰ ਨੇ ਇਸ ਚੀਜ਼ ਲਈ ਕਦੇ ਵੀ ਮਤਲਬ ਦਿਆਨਤਦਾਰੀ ਵਰਤੀ ਹੈ ਵੀ ਇਸ ਚੀਜ਼ ਲਈ ਯਾਰ ਮੈਂ ਕੋਈ ਡੀਸੀਓ ਸੋਚ ਲਈਏ ਕਿਸੇ ਜ਼ਿਲ੍ਹੇ ਦਾ ਵੀ ਉਹਨੇ ਕੋਈ ਆਹ ਚੀਜ਼ ਮਤਲਬ ਕਰਤੀ ਹੋਵੇ ਵੀ ਯਾਰ ਨਹੀਂ, ਮੈਂ ਆਪਣੇ ਹਲਕੇ 'ਚ ਜਾਂ ਆਪਣੇ ਜ਼ਿਲ੍ਹੇ 'ਚ ਮੈਂ ਅਵਾਰਾ ਪਸ਼ੂਆਂ ਤੇ ਮੈਂ ਕੰਮ ਕਰਦਾ, ਲੋਕ ਐਪਰੀਸ਼ੀਏਟ ਕਰਨਗੇ ਉਹ ਗੱਲ ਨੂੰ। ਨਾ ਹੀ ਕੋਈ ਸਰਕਾਰ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਆਪਾਂ ਇਸ ਸਰਕਾਰ ਨੂੰ ਦੋਸ਼ ਦਈਏ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿਸੇ ਸਰਕਾਰ ਨੇ, ਕਿਸੇ ਮੁੱਖ ਮੰਤਰੀ ਨੇ, ਕਿਸੇ ਮੰਤਰੀ ਨੇ ਅੱਜ ਤੱਕ ਇਹ ਐਲਾਨ ਨਹੀਂ ਕੀਤਾ ਵੀ ਮੇਰੇ ਹਲਕੇ ਦੇ ਵਿੱਚ ਕੋਈ ਅਵਾਰਾ ਪਸ਼ੂ ਨਹੀਂ ਫਿਰੇਗਾ, ਮੈਂ ਉਹਦੀ ਜ਼ਿੰਮੇਵਾਰੀ ਲੈਂਦਾ ਜਾਂ ਮੈਂ ਕਿਸੇ ਅਫਸਰਾਂ ਦੀਆਂ ਡਿਊਟੀਆਂ ਲਾਉਂਦਾ। ਪਤਾ ਨਹੀਂ ਸਰਕਾਰਾਂ ਇਸ ਚੀਜ਼ ਵੱਲ ਕਿਉਂ ਧਿਆਨ ਨਹੀਂ ਦੇ ਰਹੀਆਂ।
ਅਸੀਂ ਗੂਗਲ ਤੇ ਸਰਚ ਕੀਤਾ ਜੀ, ਪੰਜਾਬ ਦੇ ਵਿੱਚ ਰੋਜ਼ ਇੱਕ ਜਾਨ ਹੈ ਜਿਹੜੀ ਅਵਾਰਾ ਪਸ਼ੂਆਂ ਦੇ ਕਾਰਨ ਜਾਂਦੀ ਆ, ਇਹ ਸਰਚ ਕੀਤਾ। ਤੇ ਇਹ ਨਹੀਂ ਸਰਚ ਕਰਦੇ ਇਹਨਾਂ ਦੀਆਂ ਡਿਊਟੀਆਂ ਨੇ।
ਸਾਰਾ ਕੁਝ ਪਤਾ ਹੈ, ਸਾਰਾ ਕੁਝ ਜਾਣਦੇ ਨੇ, ਅਫਸਰ ਵੀ ਜਾਣਦੇ ਨੇ, ਪਰ ਅਫਸਰਾਂ ਦੀਆਂ ਡਿਊਟੀਆਂ ਤਾਂ ਮਤਲਬ ਲੀਡਰਾਂ ਦੀਆਂ ਪੁਸ਼ਤ ਪਨਾਹੀਆਂ ਤੇ ਲੱਗੀਆਂ ਹੋਈਆਂ ਨੇ। ਅਫਸਰ ਤਾਂ ਮਤਲਬ ਦੋ ਦੋ ਜ਼ਿਲ੍ਹਿਆਂ ਦੇ ਅਫਸਰ ਇਕੱਠੇ ਕਰਕੇ ਕਿਤੇ ਲੀਡਰ ਨੇ ਆਉਣਾ, ਉਧਰ ਡਿਊਟੀਆਂ ਲੱਗੀਆਂ ਨੇ। ਇੱਕ ਐਸਡੀਐਮ ਦੀ ਡਿਊਟੀ ਲੱਗੇ ਵੀ ਤੇਰੇ ਬਲਾਕ ਦੇ ਵਿੱਚ ਕੋਈ ਅਵਾਰਾ ਪਸ਼ੂ ਜੇ ਕੋਈ ਜਾਂਦਾ ਆ ਤਾਂ ਤੇਰੀ ਜ਼ਿੰਮੇਵਾਰੀ ਬਣੇਗੀ। ਤੇ ਉਹ ਅੱਗੇ ਗਊਸ਼ਾਲਾ ਬਣੀਆਂ ਹੋਈਆਂ ਨੇ ਤੇ ਨਗਰ ਕੌਂਸਲਾਂ ਬਣੀਆਂ ਹੋਈਆਂ ਨੇ, ਪਿੰਡਾਂ 'ਚ ਪੰਚਾਇਤਾਂ ਨੇ, ਸਾਰਿਆਂ ਨੂੰ ਕਿਤੇ ਨਾ ਕਿਤੇ ਰਿਸਪੌਂਸਿਬਿਲਟੀ ਦੇਣ ਵੀ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਅਵਾਰਾ ਪਸ਼ੂ ਜੇ ਹੋਏਗਾ ਤਾਂ ਤੁਹਾਡੀ ਰਿਸਪੌਂਸਿਬਿਲਟੀ ਹੋਏਗੀ। ਕਿਉਂ ਨਹੀਂ ਤੇ ਇੱਕ ਹਫ਼ਤੇ ਦੇ ਵਿੱਚ ਹੋ ਸਕਦਾ ਇਹ?
ਨਸ਼ੇ ਦੇ ਉੱਤੇ ਸਰਕਾਰ ਕਿੰਨਾ ਟਾਈਮ ਤੋਂ ਲੱਗੀ ਹੋਈ ਹੈ, ਠੀਕ ਹੈ, ਉਹਦੇ ਨਾਲ ਜਾਨਾਂ ਜਾਂਦੀਆਂ ਨੇ ਤੇ ਇਹਦੇ ਨਾਲ ਜਾਨਾਂ ਜਾ ਰਹੀਆਂ ਨੇ, ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ। ਅੱਜ ਤੱਕ ਮੈਨੂੰ ਕੋਈ ਬਿਆਨ ਸਰਕਾਰ ਦਾ, ਕੋਈ ਮਤਲਬ ਐਫਰਟ ਕੀ ਕੀਤਾ ਦੱਸੋ? ਕੱਖ ਵੀ ਨਹੀਂ ਹੈ। 0% ਇਸ ਚੀਜ਼ ਬਾਰੇ ਧਿਆਨ ਦਿੱਤਾ ਜਾਂਦਾ। ਹਾਲਾਂਕਿ ਬਹੁਤ ਜਿਹੜੇ ਮਤਲਬ ਨੌਜਵਾਨ ਲਾ ਲਓ, ਪਰਿਵਾਰਾਂ ਦੇ ਪਰਿਵਾਰ ਲਾ ਲਓ, ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ। ਨਾ ਹੀ ਕੋਈ ਟ੍ਰੈਫਿਕ ਸਿਸਟਮ ਹੈਗਾ ਆ, ਨਾ ਹੀ ਕੋਈ ਅਵਾਰਾ ਪਸ਼ੂਆਂ ਨੂੰ ਰੋਕਣ ਦੀ ਹੈ। ਤੁਸੀਂ ਆਮ ਕਈ ਵਾਰੀ ਵੀਡੀਓ ਦੇਖਦੇ ਹੋ, ਸੋਸ਼ਲ ਮੀਡੀਆ ਤੇ ਚੱਲਦੀਆਂ, ਬਾਜ਼ਾਰ ਦੇ ਵਿੱਚ ਦੋ ਢੱਠੇ ਲੜਦੇ ਆ, ਲੋਕਾਂ ਦੇ ਉੱਤੇ ਚੜ੍ਹ ਜਾਂਦੇ ਆ ਜਾਂ ਕਿਸੇ ਦੁਕਾਨਾਂ 'ਚ ਵੜ ਜਾਂਦੇ ਆ, ਕਿਸੇ ਵਹੀਕਲ ਤੇ ਚੜ੍ਹ ਜਾਂਦੇ ਆ, ਕੋਈ ਪੁੱਛਣ ਵਾਲਾ ਨਹੀਂ ਹੈ। ਉਹ ਕੌਣ ਜਵਾਬਦੇਹੀ ਕਰੇ ਇਸ ਗੱਲ ਦੀ? ਉਹ ਕਿਹਨੇ ਛੱਡੇ ਨੇ, ਕਿੱਥੋਂ ਆਏ ਨੇ? ਤੇ ਜਾਂ ਮਤਲਬ ਜਿਹੜੇ ਗਊਸ਼ਾਲਾ ਵੀ ਜਿਹੜੀ ਇੰਨਾ ਦਾਨ ਲੈਂਦੇ ਆ, ਉਹ ਕਿਉਂ ਨਹੀਂ ਪ੍ਰਬੰਧ ਕਰਦੇ ਜੀ ਉਹ ਆਪਣੇ ਸ਼ਹਿਰ 'ਚ ਮਤਲਬ ਉਹਨਾਂ ਨੂੰ ਫੜ ਕੇ ਆਪਣੇ ਗਊਸ਼ਾਲਾ 'ਚ ਰੱਖਣ? ਨਹੀਂ, ਇਹ ਸਾਰਾ ਕੁਛ ਜਿਹੜਾ ਹੈਗਾ ਇੱਕ ਬਿਜ਼ਨਸ ਦਾ ਹਿੱਸਾ ਆ। ਲੋਕ ਸਾਰਾ ਕੁਛ ਆਪਣਾ ਟੇਢੇ ਢੰਗ ਨਾਲ ਬਿਜ਼ਨਸ ਚਲਾ ਰਹੇ ਆ। ਲੋਕ ਮਰਦੇ ਆ ਤੇ ਮਰਨ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈ।
ਸਾਡੇ ਲੋਕਾਂ 'ਚ ਵੀ ਬਹੁਤ ਕਮੀ ਹੈ ਜੀ। ਹੋਰ ਮਸਲਿਆਂ ਤੇ ਤਾਂ ਬੜੇ ਇਕੱਠੇ ਹੋ ਜਾਂਦੇ ਨੇ, ਇਸ ਮਸਲੇ ਤੇ ਕਿਉਂ ਨਹੀਂ ਇਕੱਠੇ ਹੁੰਦੇ? ਕਿਉਂ ਨਹੀਂ ਧਰਨੇ ਲੱਗਦੇ? ਕਿਉਂ ਨਹੀਂ ਸੜਕਾਂ ਘੇਰੀਆਂ ਜਾਂਦੀਆਂ? ਹੁਣ ਰਾਜਵੀਰ ਜਵੰਦਾ ਨਾਲ ਹੋਇਆ ਏ, ਜੇ ਇਹਦਾ ਪੂਰਾ ਪ੍ਰੋਸੈਸ ਕਾਨੂੰਨੀ ਦਾਇਰੇ 'ਚ ਦੇਖਿਆ ਜਾਵੇ, ਜਦੋਂ ਕੌਸੈਸ ਦਿੰਦੇ ਆ ਤਾਂ ਉਹ ਹੋਇਆ ਏ, ਸਰਕਾਰ ਤੇ ਮੌਜੂਦਾ ਜੋ ਹਾਲਾਤਾਂ ਦੀ ਜ਼ਿੰਮੇਵਾਰ ਆ, ਉਹਦੇ ਤੇ ਪਰਚਾ ਵੀ ਦਰਜ ਹੋ ਸਕਦਾ ਜੀ, ਜੇ ਕਾਨੂੰਨੀ ਦਾਇਰੇ 'ਚ ਦੇਖਿਆ ਜਾਵੇ।
ਦੇਖੋ, ਮੈਂ ਉਹੀ ਗੱਲ ਕਰਦਾ, ਕਾਨੂੰਨੀ ਦਾਇਰੇ 'ਚ ਜੇ ਆਪਾਂ ਆ ਵੀ ਜਾਈਏ, ਠੀਕ ਹੈ, ਸਰਕਾਰ ਉਹਨਾਂ ਨੂੰ ਕੰਪਨਸੇਸ਼ਨ ਦੇ ਦੇਗੀ, ਕਿਸੇ ਤੇ ਪਰਚਾ ਵੀ ਦਰਜ ਹੋ ਜਾਏਗਾ, ਕੀ ਉਸ ਮਾਂ ਦਾ ਪੁੱਤ ਵਾਪਸ ਆ ਜਾਏਗਾ ਜਿਸ ਨੇ ਐਡੇ ਵੱਡੇ ਸੁਪਨੇ ਦਿਖਾਏ ਉਹਨਾਂ ਨੂੰ, ਐਡਾ ਵੱਡਾ ਇੰਨੇ ਟਾਈਮ ਦੇ ਵਿੱਚ ਆਪਣੀ ਮਿਹਨਤ ਮੁਸ਼ੱਕਤ ਨਾਲ ਇੱਕ ਸਟਾਰ ਬਣਿਆ? ਇੱਕ ਆਮ ਘਰ ਚੋਂ ਉੱਠ ਕੇ ਮੁੰਡਾ ਆਪਣੀ 30-35 ਸਾਲਾਂ ਦੀ ਉਮਰ ਦੇ ਵਿੱਚ ਆਪਣੇ ਨਾਂ ਨੂੰ ਦੁਨੀਆ ਦੇ ਪੱਧਰ ਤੱਕ ਪਹੁੰਚਾ ਦਿੰਦਾ ਹੈ। ਅੱਜ ਉਹ ਇੱਕ ਕਿਸੇ ਦੀ ਛੋਟੀ ਜਿਹੀ ਨਲਾਇਕੀ ਦੇ ਨਾਲ ਅੱਜ ਉਹ ਘਰ ਅਰਸ਼ ਤੋਂ ਫਰਸ਼ ਤੇ ਆ ਗਿਆ। ਕਿੱਦਾਂ ਉਹ ਮਾਂ ਹੈ ਜਿਹੜੀ ਆਪਣੇ ਉਸ ਮਤਲਬ ਬੱਚੇ ਦੀਆਂ ਰੋਜ਼ ਵੀਡੀਓ ਦੇਖਿਆ ਕਰੇਗੀ, ਗਾਣੇ ਸੁਣਿਆ ਕਰੇਗੀ।
ਵੀਡੀਓ ਦੇਖ ਰਹੇ ਸੀ ਜੀ, ਸਾਰਾ ਪਰਿਵਾਰ ਬੈਠਾ, ਅੱਖਾਂ ਭਾਵੁਕ ਹੋ ਗਈਆਂ। ਉਹਦਾ ਇੱਕ ਗਾਣਾ ਸੀ ਪੁੱਤ ਮਰੇ ਨੀ, ਭੁੱਲਦੀਆਂ ਮਾਵਾਂ ਸਭ ਖਾਣਾ ਪੀਣਾ ਭੁੱਲ ਜਾਂਦੀਆਂ, ਸਾਰਾ ਭਾਵੁਕ ਉਹ ਉਹਦੇ ਤੇ।
ਮਤਲਬ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜਿੱਦਾਂ ਐਂ ਲੱਗਦਾ ਵੀ ਉਹ ਗਾਣਾ ਉਹਨੇ ਆਪਣੇ ਲਈ, ਆਪਣੀ ਮਾਂ ਲਈ ਉਹ ਪਹਿਲਾਂ ਹੀ ਕਿਤੇ ਨਾ ਕਿਤੇ ਗਾ ਗਿਆ ਹੁੰਦਾ। ਇਹ ਦੋ ਸਿੰਗਰ ਤੁਸੀਂ ਲਾਜ਼ਮੀ ਦੇਖੋਗੇ, ਇੱਕ ਸਿੱਧੂ ਮੂਸੇਵਾਲਾ ਤੇ ਇੱਕ ਇਹ ਰਾਜਵੀਰ ਜਵੰਦਾ। ਇਹਨਾਂ ਦੇ ਅੱਜ ਗਾਣੇ ਸ਼ਾਇਦ ਉਸ ਟਾਈਮ ਆਪਾਂ ਅਰਥ ਨਹੀਂ ਕੱਢੇ ਹੋਣਗੇ, ਅੱਜ ਉਹ ਲੱਗਦਾ ਵੀ ਸੱਚੀ ਉਹਨਾਂ ਦੀ ਜ਼ਬਾਨ ਤੋਂ ਇਹ ਚੀਜ਼ਾਂ ਪਹਿਲਾਂ ਹੀ ਕਿਤੇ ਨਾ ਕਿਤੇ ਮਤਲਬ ਉਹ ਪ੍ਰਮਾਤਮਾ ਵੱਲੋਂ ਕਢਵਾ ਦਿੱਤੀਆਂ ਗਈਆਂ ਵੀ ਸ਼ਾਇਦ ਇਹ ਤੁਹਾਡੀਆਂ ਇਹ ਚੀਜ਼ਾਂ ਅਮਰ ਹੋ ਜਾਣੀਆਂ ਨੇ। ਤੁਹਾਡੇ ਇਹ ਲਫ਼ਜ਼ ਨੇ ਜਿਹੜੇ, ਤੁਹਾਡੇ ਮਤਲਬ ਇਹ ਗੀਤ ਨੇ ਜਿਹੜੇ, ਇਹ ਦੁਨੀਆ 'ਚ ਐਦਾਂ ਹੀ ਸਦੀਆਂ ਤੱਕ ਗੂੰਜਦੇ ਰਹਿਣਗੇ। ਪਤਾ ਨਹੀਂ ਉਹ ਕਿੰਨੇ ਨੌਜਵਾਨ ਬੱਚਿਆਂ ਲਈ, ਉਹਨਾਂ ਮਾਵਾਂ ਲਈ ਉਹ ਚੀਜ਼ਾਂ ਢੁਕਦੀਆਂ ਰਹਿਣਗੀਆਂ। ਉਹਨਾਂ ਦੇ ਬੋਲੇ ਲਫ਼ਜ਼ ਜਿਹੜੇ ਉਹ ਮਤਲਬ ਸਾਡੀ ਫਿਜ਼ਾ 'ਚ ਗੂੰਜਦੇ ਰਹਿਣਗੇ ਸਦਾ ਤੱਕ।
ਸਾਡੇ ਹਿਮਾਚਲ 'ਚ ਇਹ ਹਾਦਸਾ ਹੁੰਦਾ ਜੀ, ਐਮਪੀ ਨੇ ਕੰਗਣਾ ਜੀ, ਹੋਰ ਮੁੱਦਿਆਂ ਤੇ ਤਾਂ ਬਹੁਤ ਬੋਲਦੇ ਨੇ, ਹੁਣ ਐਡਾ ਵੱਡਾ ਹਾਦਸਾ ਹੋ ਗਿਆ, ਇੰਨਾ ਹੋਣਹਾਰ, ਐਡਾ ਸਿੰਗਰ ਤੇ ਐਕਟਰ ਚਲਿਆ ਗਿਆ, ਇੱਕ ਬਿਆਨ ਨਹੀਂ ਆਇਆ ਜੀ। ਉਹ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਦੇ ਹੋਇਆ ਜੀ ਰਾਜ 'ਚ।
ਸਾਡੀਆਂ ਮਤਲਬ ਸਰਕਾਰਾਂ ਲਾ ਲਓ, ਲੀਡਰ ਲਾ ਲਓ, ਅਫਸਰਸ਼ਾਹੀ ਲਾ ਲਓ, ਸਾਡਾ ਪ੍ਰਸ਼ਾਸਨ ਲਾ ਲਓ, ਸਾਡਾ ਸਾਰਾ ਤਾਣਾ ਬਾਣਾ ਆਪਣੇ ਤੱਕ ਸੀਮਤ ਹੋ ਕੇ ਰਹਿ ਗਿਆ। ਅਸੀਂ ਹਰ ਇੱਕ ਚੀਜ਼ ਨੂੰ ਮਤਲਬ ਉਹ ਉੱਥੇ ਤੱਕ ਟਾਈਮ ਟਪਾਊ ਵੇਖਦੇ ਆ। ਚਾਹੇ ਕੋਈ ਅਫਸਰ ਹੈ, ਉਹ ਆਪਣਾ ਕਾਰਜਕਾਲ ਦੇਖਦਾ ਵੀ ਮੈਂ ਇੰਨਾ ਕੁ ਟਾਈਮ ਲੰਘਾ ਕੇ ਅੱਗੇ ਹੋ ਜਾਂ। ਹਰ ਇੱਕ ਲੀਡਰ ਆਪਣੇ 5 ਸਾਲ ਵੇਖਦਾ ਵੀ ਮੈਂ ਆਪਣੇ 5 ਸਾਲ ਕਿੱਦਾਂ ਸੇਫ ਸਾਈਡ ਨਾਲ ਕੱਢ ਲੈਣੇ ਆ। ਮਤਲਬ ਕਿਸੇ ਸਟੇਟ ਲਈ, ਕਿਸੇ ਦੇਸ਼ ਲਈ ਉੱਦਾਂ ਦੇ ਕਾਨੂੰਨ ਬਣਨ, ਕਾਨੂੰਨ ਬਣ ਕੇ ਉਹਨਾਂ ਤੇ ਕੰਮ ਹੋਵੇ, ਇਹ ਚੀਜ਼ਾਂ ਬਾਰੇ ਕੋਈ ਨਹੀਂ ਸੋਚਦਾ। ਸਾਰੇ ਜਿਹੜੇ ਲੀਡਰ ਨੇ, ਉਹ ਵੀ ਬਸ ਬਿਆਨਾਂ ਤੱਕ ਸੀਮਤ ਨੇ। ਅਸੀਂ ਵੀ, ਸਾਡੇ ਵੀ ਲੋਕਾਂ ਦੇ ਜਿਹੜੇ ਦਿਮਾਗ ਨੇ ਨਾ, ਉੱਥੇ ਤੱਕ ਹੀ ਸੀਮਤ ਰਹਿ ਗਏ। ਫਲਾਣੇ ਲੀਡਰ ਨੇ ਇੱਕ ਬਿਆਨ ਦੇਤਾ ਜੀ, ਬਸ ਸਰ ਗਿਆ। ਉਹਨੇ ਕੋਈ ਆਪਣੀ ਸਟੇਟਮੈਂਟ ਦੇਤੀ ਕਿਸੇ ਮਸਲੇ ਪ੍ਰਤੀ, ਉਹ ਸਰ ਗਿਆ। ਉਹ ਇਹ ਚੀਜ਼ ਨਹੀਂ ਅਸੀਂ ਵੇਖਦੇ ਉਹ ਸੁਹਿਰਦ ਕਿੰਨਾ ਹੈ। ਅਸੀਂ ਇਹ ਚੀਜ਼ ਨਹੀਂ ਵੇਖਦੇ ਉਹਨੇ ਇਸ ਬਣੇ ਕਾਨੂੰਨ ਤੇ ਉਹਨੂੰ ਫੋਲੋ ਕਰਨ ਲਈ ਕੰਮ ਕੀ ਕੀਤਾ, ਉਹਨੇ ਅਫਸਰਾਂ ਨੂੰ ਡਾਇਰੈਕਸ਼ਨ ਕਿੱਦਾਂ ਦੀਆਂ ਦਿੱਤੀਆਂ ਨੇ। ਤੁਸੀਂ ਕੱਢ ਕੇ ਦੇਖ ਲਓ, ਤੁਸੀਂ ਅੱਜ ਆਪਣੇ ਜਿੰਨੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਅਫਸਰ ਨੇ, ਉਹਨਾਂ ਨੇ ਆਪਣੇ ਆਪਣੇ ਹਲਕਿਆਂ 'ਚ ਜਿਹੜੀ ਇਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਤੇ ਉਹਦੇ ਤੇ ਕੀ ਕੰਮ ਕੀਤਾ? ਕੋਈ ਮਤਲਬ ਜੋ ਰੂਟੀਨ ਚੱਲ ਰਹੀ ਹੈ, ਬਸ ਉਹੀ ਚੱਲ ਰਹੀ ਹੈ। ਕੋਈ ਅਫਸਰ ਇਸ ਚੀਜ਼ ਲਈ, ਜਿਵੇਂ ਤੁਸੀਂ ਸ਼ਾਇਦ ਤੁਹਾਡੇ ਯਾਦ ਹੋਵੇ, ਇੱਕ ਵਾਰੀ ਡੀਸੀ ਆਏ ਸੀ ਆਹਲੂਵਾਲੀਆ ਫਤਿਹਗੜ੍ਹ ਸਾਹਿਬ, ਉਹਨਾਂ ਦੇ ਕੰਮ ਕੀਤੇ ਅੱਜ ਤੱਕ ਲੋਕ ਯਾਦ ਕਰਦੇ ਆ। ਉਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਮਤਲਬ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਇਹਦੇ ਬਾਰੇ ਜੋ ਡਾਇਰੈਕਸ਼ਨਾਂ ਦਿੱਤੀਆਂ, ਉਹ ਲੋਕ ਅੱਜ ਤੱਕ ਯਾਦ। ਅਫਸਰ ਕਿਉਂ ਨਹੀਂ ਕਰ ਸਕਦੇ ਜੀ? ਕੋਈ ਡੀਸੀ ਆਪਣੇ ਹਲਕੇ 'ਚ ਟ੍ਰੈਫਿਕ ਤੇ ਲੈ ਕੇ ਕੰਮ ਕਰ ਲਵੇ, ਕਿੰਨੀਆਂ ਜਾਨਾਂ ਬਚਾ ਸਕਦਾ। ਜਾਂ ਆਵਾਰਾ ਪਸ਼ੂਆਂ ਦੀ ਗੱਲ ਹੈ, ਨਸ਼ੇ ਦੀ ਗੱਲ ਹੈ, ਸਮਾਜ ਨੂੰ ਹੋਰ ਸੇਧ ਦੇਣ ਵਾਲੇ ਬਹੁਤ ਕੰਮ ਨੇ ਜਿਹੜੇ ਬਿਨਾਂ ਸਰਕਾਰਾਂ ਦੀਆਂ ਚਾਪਲੂਸੀਆਂ ਕਰੇ ਬਿਨਾਂ ਅਫਸਰ ਕਰ ਸਕਦੇ ਨੇ, ਪਰ ਇਹ ਪਤਾ ਨਹੀਂ ਕਦੋਂ ਕਰਨਗੇ ਜਿਹੜੇ ਲੋਕ ਨੇ ਇਹ ਚੀਜ਼ ਦੀ ਉਡੀਕ ਨੇ।
ਇੱਕ ਹੋਰ ਵੀ ਚਰਚਾ ਚੱਲ ਰਹੀ ਹੈ ਇਸ ਜਵੰਦੇ ਬਾਰੇ ਕਿ ਮੈਡੀਕਲ ਮੁੱਢਲੀ ਸਹੂਲਤ ਹੈ, ਸਹਾਇਤਾ ਹੈ ਜਿਹੜੀ, ਉਹ ਨਹੀਂ ਸਹੀ ਮਿਲੀ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਉਹਦੇ 'ਚ ਟਿਵਾਣਾ ਸਾਹਿਬ ਗੱਲ ਇਹ ਹੈ ਵੀ ਮਤਲਬ ਜਦੋਂ ਬੰਦਾ ਇਸ ਸਥਿਤੀ 'ਚ ਹੁੰਦਾ ਹੈ, ਫਿਰ ਉਹ ਮਤਲਬ ਕਈ ਵਾਰੀ ਡਿਸੀਜਨ ਨਹੀਂ ਲੈ ਪਾਉਂਦਾ ਵੀ ਇਹਨੂੰ ਹੁਣ ਪੀਜੀਆਈ ਲੈ ਕੇ ਜਾਈਏ, ਫੋਰਟਿਸ 'ਚ ਰੱਖੀਏ ਜਾਂ ਕਿਹੜੇ ਡਾਕਟਰ ਦੀ ਰਾਏ ਲਈਏ। ਮਤਲਬ ਉੱਥੇ ਇਹ ਚੀਜ਼ਾਂ ਮਤਲਬ ਆਪਾਂ ਇਹਨੂੰ ਜਸਟੀਫਾਈ ਨਹੀਂ ਕਰ ਸਕਦੇ ਜਾਂ ਆਪਾਂ ਇਸ ਚੀਜ਼ ਨੂੰ ਆਪਾਂ ਮੰਨਣ 'ਚ ਨਹੀਂ ਆ ਸਕਦਾ ਇਹ ਗੱਲ ਵੀ ਉਹ ਪੀਜੀਆਈ 'ਚ ਜਾ ਕੇ ਸ਼ਾਇਦ ਉਹਦਾ ਇਲਾਜ ਹੋ ਜਾਂਦਾ ਜਾਂ ਕਿਤੇ ਬਾਹਰ ਕਿਤੇ ਹੋਰ ਕਿਸੇ ਦੇਸ਼ 'ਚ ਹੋ ਜਾਂਦਾ, ਪਰ ਉੱਥੇ ਇਹ ਚੀਜ਼ਾਂ ਨੂੰ ਜੱਜ ਕਰਨ ਪਰਨਾ ਬਹੁਤ ਔਖਾ। ਉਹ ਬੰਦਾ ਮਤਲਬ ਕਈ ਵਾਰੀ ਉੱਥੋਂ ਛੁੱਟੀ ਕਰਾਉਣ ਤੋਂ ਜਾਂ ਉੱਥੋਂ ਮਤਲਬ ਕੋਈ ਹੋਰ ਇਦਾਂ ਦੀ ਐਕਟੀਵਿਟੀ ਕਰਨ ਤੋਂ ਡਰ ਜਾਂਦਾ ਹੈ ਵੀ ਜੇ ਇੱਥੋਂ ਚੱਕਿਆ ਤੇ ਸ਼ਾਇਦ ਕੋਈ ਇਦਾਂ ਨਾ ਹੋ ਜੇ। ਉਹ ਕਈ ਵਾਰੀ ਮੌਕੇ ਦੇ ਹਾਲਾਤ ਹੁੰਦੇ ਆ।
ਬਹੁਤ ਸਾਰੇ ਸਾਡੇ ਮੀਡੀਆ ਕਰਮੀ ਨੇ ਜੀ, ਸਾਥੀ ਨੇ, ਕਵਰੇਜ ਕਰ ਰਹੇ ਨੇ, ਪਰ ਹਾਲਾਤ ਇਦਾਂ ਦੇ ਨੇ, ਉੱਥੇ ਗੱਲ ਕਰਨੀ ਵੀ ਬਹੁਤ ਮੁਸ਼ਕਲ ਆ। ਪਰ ਉਹ ਭੱਜ ਭੱਜ ਕੇ ਜਿਹੜੇ ਕੋਈ ਨਾਮੀ ਸਿੰਗਰ ਜਾਂ ਐਕਟਰ ਪਹੁੰਚ ਰਹੇ ਨੇ, ਉਹਨਾਂ ਦੇ ਮਗਰ ਜਾ ਰਹੇ ਨੇ। ਉਹ ਸਿਸਟਮ ਨੂੰ ਕਿੱਦਾਂ ਦੇਖਦੇ ਹੋ? ਮੀਡੀਆ ਨੇ ਵੀ ਇੱਕ ਬਹੁਤ ਜ਼ਿਆਦਾ ਲੋਕ ਗਿਰਝਾਂ ਦਾ ਲਫ਼ਜ਼ ਇਸਤੇਮਾਲ ਕਰਨ ਲੱਗ ਗਏ ਜੀ ਸੋਸ਼ਲ ਮੀਡੀਆ ਤੇ, ਇਦਾਂ ਦੇ ਕਮੈਂਟ ਆਉਂਦੇ ਨੇ।
ਮਤਲਬ ਅਸੀਂ ਇਹ ਇੱਕ ਅਲਾਮਤਾਂ ਨੇ ਸਮਾਜ 'ਚ, ਜਿੱਦਾਂ ਮਤਲਬ ਨਸ਼ੇ ਦੀ ਅਲਾਮਤ ਹੈ, ਇਹ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ, ਇਹ ਵੀ ਇੱਕ ਸਾਡੇ ਤੇ ਇੱਕ ਅਲਾਮਤ ਬਣ ਚੁੱਕਿਆ ਹੈ। ਅਸੀਂ ਵਿਊ ਲੈਣ ਦੇ ਚੱਕਰ 'ਚ ਕਿਸੇ ਦੇ ਦਰਦ ਨੂੰ, ਕਿਸੇ ਦੀਆਂ ਖੁਸ਼ੀਆਂ ਨੂੰ ਮਤਲਬ ਆਪਣੇ ਕੈਮਰਿਆਂ 'ਚ, ਆਪਣੇ ਵਿਊਆਂ ਦੇ ਤੱਕ ਸੀਮਤ ਰਹਿ ਕੇ ਉਹਨਾਂ ਨੂੰ ਅਸੀਂ ਸੋਸ਼ਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਅੱਜ ਹੋ ਸਕਦਾ ਹੈ ਜਿਹੜੇ ਉਹ ਮੀਡੀਆ ਕਰਮੀ ਨੇ ਜਿਹੜੇ ਉੱਥੇ ਉਹ ਦਿਖਾਉਣਾ ਚਾਹੁੰਦੇ ਆ, ਇੱਕ ਤਾਂ ਹੁੰਦਾ ਵੀ ਲੋਕਾਂ ਤੱਕ ਸਿਰਫ ਇੱਕ ਗੱਲ ਪਹੁੰਚਾਉਣੀ ਵੀ ਯਾਰ ਆਹ ਹਾਲਾਤ ਹੈਗੇ ਆ ਮੌਕੇ ਦੇ, ਜਾਂ ਫਲਾਣਾ ਉਹਨਾਂ ਨਾਲ ਦੁੱਖ ਦਰਦ ਸਾਂਝਾ ਕਰਨਾ ਹੈ। ਇੱਕ ਹੁੰਦਾ ਵੀ ਇੱਕ ਇਹੀਆਂ ਜਿਹੀਆਂ ਚੀਜ਼ਾਂ ਪੇਸ਼ ਕਰਨੀਆਂ ਜਿਨ੍ਹਾਂ ਨੂੰ ਸਾਡਾ ਸਮਾਜ ਆ ਜਿਹੜਾ ਕਿਤੇ ਵੀ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਉਸ ਦਰਦ ਨੂੰ ਉਹ ਮਾਂ ਜਾਂ ਉਹ ਭੈਣ ਜਿਹੜੀ ਵਿਚਾਰੀ ਵਿਧਵਾ ਹੋ ਗਈ ਜਾਂ ਉਹਦੇ ਨਿੱਕੇ ਬੱਚੇ ਨੇ, ਉਹਨਾਂ ਦੇ ਇਮੋਸ਼ਨ ਨੂੰ ਤੁਸੀਂ ਮਤਲਬ ਉਹਨੂੰ ਬਿਆਨ ਨਹੀਂ ਕਰ ਸਕਦੇ ਕਿਤੇ। ਉਹਨਾਂ ਦੇ ਦਰਦ ਨੂੰ ਤਾਂ ਉਹੀ ਸਮਝ ਸਕਦੇ ਆ। ਕਹਿੰਦੇ ਜਿਸ ਤਨ ਲਾਗੇ ਸੋਈ ਜਾਣੈ। ਮਤਲਬ ਇਹ ਚੀਜ਼ਾਂ, ਮਤਲਬ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ ਯਾਰ ਕਿਸੇ ਹੱਦ ਤੋਂ ਅੱਗੇ ਜਾ ਕੇ ਵੱਧ ਕੇ ਮਤਲਬ ਮੀਡੀਆ ਵਾਲਿਆਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਉਹ ਦਰਦ ਨੂੰ ਆਪਣੇ ਤੇ ਲਾ ਕੇ ਵੇਖਣਾ ਚਾਹੀਦਾ ਵੀ ਕੱਲ੍ਹ ਨੂੰ ਸਾਡੇ ਘਰ 'ਚ ਐਦਾਂ ਦੀ ਕੋਈ ਟ੍ਰੈਜਡੀ ਵਾਪਰੀ ਹੋਵੇ ਕਿ ਫਿਰ ਵੀ ਅਸੀਂ ਐਦਾਂ ਕੈਮਰਿਆਂ ਦਾ ਸਾਹਮਣਾ ਕਰ ਸਕਾਂਗੇ? ਸਾਡੇ ਮਾਂ-ਬਾਪ ਨੇ ਜਿਹੜੇ ਕੈਮਰਿਆਂ ਦੇ ਸਾਹਮਣੇ ਉੱਦਾਂ ਦੇ ਜਵਾਬ ਦੇ ਸਕਣਗੇ, ਜਾਂ ਸਾਡੇ ਘਰ ਦੇ ਵਿੱਚ ਜਿਹੜੇ ਕੋਈ ਐਦਾਂ ਦਾ ਫੋਕਸ ਕਰੇਗਾ, ਸਾਨੂੰ ਚੰਗਾ ਲੱਗੇਗਾ? ਇਹ ਚੀਜ਼ਾਂ ਆਪਣੇ ਤੇ ਢਾਲ ਕੇ ਵੇਖਣੀ ਚਾਹੀਦੀਆਂ ਨੇ।
ਜੀ, ਸੋ ਧੰਨਵਾਦ ਜੀ ਸਮਾਂ ਦੇਣ ਦੇ ਲਈ। ਸੋ ਫੇਰ ਕਿਸੇ ਮੁੱਦੇ ਤੇ ਫੇਰ ਇਕੱਠੇ ਹੋਵਾਂਗੇ। ਫਿਲਹਾਲ ਬਹੁਤ ਸਵਾਲ ਨੇ ਜਿਹੜੇ ਇਸ ਮਸਲੇ 'ਚ ਉੱਠ ਰਹੇ ਨੇ। ਸੋ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਅਵਾਰਾ ਪਸ਼ੂਆਂ ਦਾ ਏ, ਉਸ ਤੇ ਗੱਲ ਕੀਤੀ ਹੈ ਅਸੀਂ, ਉਹਨਾਂ ਦਾ ਜ਼ਰੂਰ ਹੱਲ ਹੋਣਾ ਚਾਹੀਦਾ ਹੈ। ਫਿਲਹਾਲ ਰਾਜਵੀਰ ਜਵੰਦਾ ਦੇ ਜਾਣ ਦਾ ਹਰ ਇੱਕ ਇਨਸਾਨ ਨੂੰ ਦੁੱਖ ਹੈ, ਦਰਦ ਹੈ। ਸੋ ਹਰ ਇੱਕ ਇਨਸਾਨ ਇਹੀ ਅਰਦਾਸ ਕਰ ਰਿਹਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਪਰਮਾਤਮਾ ਨਿਵਾਸ ਬਖਸ਼ਣ। ਫਿਲਹਾਲ ਅਵਾਰਾ ਪਸ਼ੂਆਂ ਦਾ ਕਦੋਂ ਹੱਲ ਹੁੰਦਾ ਏ, ਕਦੋਂ ਸਰਕਾਰਾਂ ਜਾਗਦੀਆਂ ਨੇ, ਇਹ ਸਮਾਂ ਦੱਸੂਗਾ। ਧੰਨਵਾਦ।